ਜਸਵੰਤ ਸਿੰਘ ਕੰਵਲ ਦੀ ਕਹਾਣੀ ਸਰਕਾਰ ਬਨਾਮ ਪੰਜਾਬਾ। ਸਬ ਜੱਜ ਗੁਰਲਾਲ ਸਿੰਘ ਦੀ ਕਚਹਿਰੀ ਦੇ ਵੱਡੇ ਵਰਾਂਡੇ ਦੀ ਦੰਦੀ ਉੱਤੇ ਖਲੋ ਕੇ ਅਰਦਲੀ ਨੇ ਉੱਚੀ ਹਾਕ ਮਾਰੀ, "ਸਰਕਾਰ ਬਨਾਮ ਪੰਜਾਬਾ ਹਾਜ਼ਰ ਹੋ!" ਉਸ ਦੀ ਦੂਜੀ ਹੋਰ ਆਵਾਜ਼ ਉੱਚੀ ਉੱਠ ਪਈ, "ਸਰਕਾਰ ਬਨਾਮ ਪੰਜਾਬਾ ਹਾਜ਼ਰ ਹੋ!" ਛਪਾਰ ਦੇ ਮੇਲੇ ਵਰਗੀ ਭੀੜ ਵਿੱਚੋਂ ਪੰਜਾਬਾ ਬਾਂਹ ਕੱਢ ਕੇ ਖੱਦਰ ਦਾ ਦੁਪੱਟਾ ਝਾੜਦਾ ਬੋਲਿਆ, "ਹਾਂ ਜੀ, ਮੈਂ ਹਾਜ਼ਰ ਆਂ ਜੀ।" ਉਹ ਲੰਗ ਮਾਰਦਾ ਭੀੜ ਵਿੱਚੋਂ ਨਿਕਲਿਆ। ਪੁਲਿਸ ਨੇ ਖੱਬੀ ਲੱਤ ਉੱਤੇ ਡਾਂਗਾਂ ਮਾਰ-ਮਾਰ ਉਸ ਤੋਂ ਇਕਬਾਲ ਕਰਵਾਇਆ ਸੀ। ਅਰਦਲੀ ਉਸਨੂੰ ਵੇਖ ਕੇ ਪਹਿਲੋਂ ਥੋੜ੍ਹਾ ਮੁਸਕਾਇਆ, ਮੁੜ ਮੂੰਹ ਵੱਟ ਲਿਆ ਜਿਵੇਂ ਪਾਂਜੇ-ਦਸੇ ਦੀ ਝਾਕ ਨਹੀਂ ਸੀ ਤੇ ਉਹ ਰੀਡਰ ਲਾਗੇ ਜਾ ਖਲੋਤਾ। "ਮਰੀ ਸਾਮੀ ਆਂ, ਕੁਝ ਨਹੀਂ ਝਾੜਾ ਝੜਨ ਵਾਲਾ।" ਰੀਡਰ ਮੂੰਹ ਸੰਵਾਰ ਕੇ ਨੀਵੀਂ ਪਾ ਗਿਆ। ਉਹ ਜੱਜ ਤੋਂ ਆਪਣੀ ਸੈਨਤ ਲੁਕਾਉਣਾ ਚਾਹੁੰਦਾ ਸੀ। ਪੰਜਾਬੇ ਦੀ ਅਣਧੋਤੀ ਪੱਗ ਵਿੱਚੋਂ ਅਣਵਾਹੇ ਕੇਸਾਂ ਦੀਆਂ ਦੋ ਕੁ ਬੂੰਦਾਂ ਬਾਹਰ ਨੂੰ ਝਾਕ ਰਹੀਆਂ ਸਨ। ਦੋ ਥਾਵਾਂ ਤੋਂ ਗੰਢੀ ਜੁੱਤੀ ਦੀ ਸੱਜੀ ਅੱਡੀ ਬੈਠੀ ਹੋਈ ਸੀ। ਹਰੇ ਚਾਦਰੇ ਨੂੰ ਵਿਰਲੇ-ਵਿਰਲੇ ਦਾਗ਼ ਪਏ ਹੋਏ ਸਨ। ਚਾਰਖਾਨਾ ਕਮੀਜ਼ ਦੇ ਗਲਮੇ ਵਾਲਾ ਉਤਲਾ ਬਟਨ ਟੁੱਟਾ ਹੋਇਆ ਸੀ। ਉਹ ਆਪਣੀ ਖਿੰਡੀ-ਖਿੰਡੀ ਹਾਲਤ ਨਾਲ ਕਚਹਿਰੀ ਅੰਦਰ ਜਾ ਵੜਿਆ। ਦੋਸ਼ੀ ਜੰਗਲੇ ਵਿੱਚ ਖਲੋਂਦਿਆਂ ਉਸ ਜੱਜ ਨੂੰ ਹੱਥ ਜੋੜੇ ਤੇ ਥੋੜ੍ਹਾ ਸਿਰ ਨਿਵਾਉਂਦਿਆਂ ਫ਼ਤਿਹ ਬੁਲਾਈ, "ਸਰਕਾਰ ਜੀ, ਸਤਿ ਸ੍ਰੀ ਅਕਾਲ ਜੀ।" ਜੱਜ ਉਹਦੀ ਆਕੜੀ ਤੇ ਉੱਘੜੀ-ਦੁੱਘੜੀ ਸ਼ਕਲ ਵੇਖ ਕੇ ਮੁਸਕਾ ਪਿਆ। ਉਹ ਨਵਾਂ ਹੀ ਜੱਜ ਲੱਗਾ ਸੀ। ਇਹ ਹੈਰਾਨੀ ਵਾਲੀ ਗੱਲ ਸੀ। ਸਧਾਰਨ ਜੱਟਾਂ ਦਾ ਮੁੰਡਾ ਮੈਰਿਟ ਲਿਸਟ ਵਿੱਚ ਆ ਗਿਆ ਸੀ, ਪਰ ਹੁਣ ਉਹ ਹਰੀ ਪੱਗ ਹੇਠਾਂ ਚਿੱਟੀ ਫਿਫਟੀ ਉਸਨੂੰ ਸ਼ਾਨਦਾਰ ਸਰਦਾਰ ਬਣਾ ਰਹੀ ਸੀ। ਉਹਦੇ ਸਿਰ ਉੱਤੇ ਬਿਜਲੀ ਦਾ ਪੱਖਾ ਮੱਧਮ ਰਫ਼ਤਾਰ ਨਾਲ ਚੱਲ ਰਿਹਾ ਸੀ, ਤਾਂ ਜੋ ਮੇਜ਼ ਉੱਤਲੇ ਕਾਗਜ਼ ਨਾ ਉੱਡਣ। ਜੱਜ ਨੇ ਸਿਰ ਚੁੱਕਦਿਆਂ ਕੇਸ ਭੁਗਤਾਣ ਆਏ ਪੁਲਿਸ ਦੇ ਹਵਾਲਦਾਰ ਨੂੰ ਆਖਿਆ, "ਓਏ, ਇਹਨੂੰ ਕਿੱਥੋਂ ਫੜ ਲਿਆਇਓ?" "ਨਾ ਜਨਾਬ, ਇਹਦੀ ਭੋਲੀ ਸ਼ਕਲ 'ਤੇ ਨਾ ਵੇਖੋ," ਹਵਲਦਾਰ ਖਰਬੇ ਜ਼ਬੇ ਨਾਲ ਬੋਲਿਆ। "ਇਹਨੇ ਤਾਂ ਸ਼ਰਾਬ ਦੀਆਂ ਮੱਟੀਆਂ ਕੱਢ-ਕੱਢ ਪਿੰਡ ਦੇ ਠੇਕੇਦਾਰ ਨੂੰ ਵਖ਼ਤ ਪਾ ਛੱਡਿਆ ਏ। ਉਹ ਪਿੱਟਦਾ ਸੀ, ਠੇਕੇ ਦੀਆਂ ਕਿਸ਼ਤਾਂ ਕਿੱਥੋਂ ਪੂਰੀਆਂ ਕਰਾਂਗਾ। ਡੇਢ ਬੋਤਲ ਇਹਦੇ ਘਰੋਂ ਤੇ 12 ਬੋਤਲਾਂ ਇਹਦੇ ਖੇਤ ਵਾਲੀ ਕੋਠੜੀ ਵਿੱਚੋਂ ਕਾਨਿਆਂ ਦੇ ਬੰਦਾਂ 'ਚੋਂ ਲੁਕਾਈਆਂ ਫੜੀਆਂ ਨੇ ਜੀ। ਪਿਛਲੀ ਤਰੀਕ 'ਤੇ ਗਵਾਹ ਸਾਬਤ ਕਰ ਗਏ ਆ। ਪਹਿਲਾਂ ਥਾਣੇ ਸੱਦ ਕੇ ਇਹਨੂੰ ਵਾਰਨਿੰਗ ਦੇ ਚੁੱਕੇ ਸੀਗੇ ਜੀ, ਪਰ ਇਹ ਕੋਈ ਪਰਵਾਹ ਨਹੀਂ ਕਰਦਾ ਤੇ ਧੰਦਾ ਲਗਾਤਾਰ ਜਾਰੀ ਰੱਖਿਆ ਜਨਾਬ।" "ਬਹੁਤ ਤਿੱਖਾ ਤਾਂ ਲੱਗਦਾ ਨਹੀਂ।" ਸੱਜੇ ਹੱਥ ਕਲਮ ਫੜੀ ਜੱਜ ਦੋਸ਼ੀ ਵੱਲ ਝਾਕਿਆ। "ਕਿਉਂ ਬਈ, ਇਹ ਮਾਲ ਤੇਰੇ ਕੋਲੋਂ ਬਰਾਮਦ ਹੋਇਆ ਏ?"
ਨਾ ਜੀ ਸਾਹਬ ਜੀ, ਕੋਰਾ ਝੂਠ, ਦੋਹਾਂ ਮੁੰਡਿਆਂ ਦੇ ਸਿਰ 'ਤੇ ਹੱਥ ਰੱਖ ਕੇ ਸਹੁੰ ਖਾਂਦਾਂ। ਡੂਢ ਬੋਤਲ ਘਰੋਂ ਜ਼ਰੂਰ ਫੜੀ ਆ, ਬਾਕੀ ਸਾਰਾ ਝੂਠ, ਜਮਾਂ ਝੂਠ। ਬਾਕੀ ਦੀਆਂ ਖਾਲੀ ਬੋਤਲਾਂ ਇਹਨਾਂ ਨੇ ਠੇਕੇਦਾਰਾਂ ਤੋਂ ਇਕੱਠੀਆਂ ਕੀਤੀਆਂ ਨੇ। ਉਹ ਜੋੜੇ ਹੱਥਾਂ ਨੂੰ ਲਾਚਾਰੀ ਵਿੱਚ ਹਿਲਾਈ ਜਾ ਰਿਹਾ ਸੀ, ਜਿਵੇਂ ਉਸ ਨਾਲ ਬਹੁਤ ਧੱਕਾ ਕੀਤਾ ਜਾ ਰਿਹਾ ਹੋਵੇ। ਸਰਕਾਰ ਜੀ, ਇਹਨਾਂ ਡਾਂਗਾਂ ਮਾਰ-ਮਾਰ ਪੁੜੇ ਪਾ ਦਿੱਤੇ। ਖੱਬੀ ਲੱਤ ਤਾਂ ਜਮਾਂ ਨਹੀਂ ਲੱਗਦੀ। ਉਹ ਲੱਤ ਪਲੋਸ ਰਿਹਾ ਸੀ। ਕਿਉਂ ਵੀ ਹਵਲਦਾਰਾ? ਜੱਜ ਨੇ ਹਵਾਲਦਾਰ ਵੱਲ ਮੂੰਹ ਘੁਮਾਇਆ। ਨਾ ਜਨਾਬ, ਪਤਾ ਨਹੀਂ ਇਹਨੇ ਕਿੱਥੇ ਅੜਾ ਲਈ ਹੋਵੇਗੀ। ਲੰਗ ਮਾਰ ਕੇ ਤੁਹਾਨੂੰ ਭਰਮਾਉਂਦਾ ਏ। ਨਾ ਸਰਕਾਰ ਜੀ, ਮੇਰੇ ਗਰੀਬ ਦੀ ਦੁਹਾਈ ਸੁਣੋ, ਇਹ ਕੋਰਾ ਝੂਠ ਬੋਲਦਾ ਏ। ਇਹਨਾਂ ਲੱਤ ਭੰਨਣ ਦੀ ਪੂਰੀ ਵਾਹ ਲਾਈ, ਸ਼ੈਂਤ ਹੱਡ ਹੀ ਨਰੋਆ ਸੀ। ਪੂਰਾ 5000 ਮੰਗਦੇ ਸੀ। ਕਹਿੰਦੇ ਇੱਥੇ ਹੀ ਕਾਗਜ਼ ਪਾੜ ਦਿੰਨੇ ਆਂ। ਮੇਰੇ ਗਰੀਬ ਕੋਲੇ ਪੰਜ ਪੈਸੇ ਡੱਬਰ ਨਹੀਂ ਸਨ। ਖੜ੍ਹੇ ਪੈਰ 5000 ਕਿੱਥੋਂ ਹਾਜ਼ਰ ਕਰਦਾ ਜੀ? ਫੇਰ ਜੀ ਇਹਨਾਂ ਡੰਡੇ ਦੇ ਜ਼ੋਰ ਗੂਠੇ ਲਵਾ ਲਏ। ਉਸ ਸੱਜਾ ਗੂਠਾ ਮਲਿਆ। ਤੇਰਾ ਵਕੀਲ ਕਿੱਥੇ ਆ? ਜੱਜ ਥੋੜ੍ਹਾ ਗਿਲੇ ਨਾਲ ਪੁੱਛ ਲਿਆ। ਉਹ ਜੀ ਕਰਜ਼ਾ ਚੁੱਕ ਕੇ ਉਹਨੂੰ 1000 ਦਿੱਤਾ, ਕਹਿੰਦਾ ਥੋੜ੍ਹਾ ਐ, 500 ਹੋਰ ਦੇ। ਮਿੰਨਤਾਂ ਕਰਨ 'ਤੇ ਵੀ ਨਹੀਂ ਆਇਆ। ਪੰਜਾਬਾ ਜੋੜੇ ਹੱਥ ਹਿਲਾਈ ਜਾ ਰਿਹਾ ਸੀ। ਜਨਾਬ ਜੀ, ਕੋਈ ਗਰੀਬ ਨਾ ਹੋਵੇ। ਦਮਨ ਤੇ ਲਾਲੀ ਸਿੰਘ ਤੇਰੇ ਸਾਹਮਣੇ ਗਵਾਹੀ ਦੇ ਕੇ ਗਏ ਆ। ਸਰਕਾਰੀ ਵਕੀਲ ਥੋੜ੍ਹੇ ਰੋਹਬ ਤੇ ਦਬਾਅ ਨਾਲ ਬੋਲਿਆ। 12 ਬੋਤਲਾਂ ਤੇਰੀ ਖੇਤ ਵਾਲੀ ਕੋਠੜੀ ਵਿੱਚੋਂ ਫੜੀਆਂ ਨੇ। ਜੀ ਸਰਕਾਰ, ਇਹ ਵੀ ਝੂਠਿਆਂ ਦਾ ਹੀ ਸਰਦਾਰ ਐ। ਪੰਜਾਬੇ ਦੇ ਇੰਨੇ ਆਖਣ ਨਾਲ ਜੱਜ ਹੱਸ ਪਿਆ। ਨਾ ਇਹ ਉੱਥੇ ਮੌਕੇ 'ਤੇ ਗਿਆ ਏ? ਕਾਨਿਆਂ ਦੇ ਦੋ ਬੰਦ ਕੋਠੜੀ ਦੇ ਬਾਹਰ ਪਿੱਛੇ ਰੱਖੇ ਹੋਏ ਜ਼ਰੂਰ ਸੀ। ਬਾਕੀ ਸਭ ਪੁਲਿਸ ਵਾਲਿਆਂ ਨੂੰ ਲੱਲਾ ਭੱਬਾ ਕੀਤਾ ਏ। ਡਾਢੇ ਦਾ ਸੱਤੀ ਵੀ ਸੌ ਵਾਲੀ ਗੱਲ ਏ ਗਰੀਬ ਨਾਲ। ਮੈਂ ਨਾ ਇਹਨਾਂ ਦੀ ਕਲਮ ਫੜ ਸਕਦਾਂ ਜੀ, ਨਾ ਜ਼ਬਾਨ। ਜੇ ਬੋਲਦਾ ਸੀ ਜ਼ੁਲਮ ਨਾ ਕਰੋ ਤਾਂ ਇਹਨਾਂ ਦੇ ਹੱਥ ਮੇਜ਼ 'ਤੇ ਪਏ ਛਿੱਤਰ ਨੂੰ ਜਾ ਪੈਂਦਾ ਸੀ। ਇਹਨਾਂ ਧੱਕੋ ਧੱਕੀ ਫੜ ਕੇ ਗੂਠਾ ਲਵਾਇਆ ਏ। ਉਦੋਂ ਆਂਹਦੇ ਸੀ ਤੈਨੂੰ ਬਰੀ ਕਰਵਾ ਦਿਆਂਗੇ, ਤੂੰ 5000 ਦਾ ਬੰਦੋਬਸਤ ਕਰ। ਪਿੰਡ ਦੇ ਨੰਬਰਦਾਰ ਦੀ ਵੀ ਬੇੜੀ ਵਹਿ ਗਈ ਜੀ। ਉਹ ਭਾਈਚਾਰਾ ਛੱਡ ਕੇ ਪੁਲਿਸ ਵਾਲਿਆਂ ਨਾਲ ਜੁੜ ਗਿਆ। ਮੈਂ ਝੂਠ ਨਹੀਂ ਬੋਲਦਾ, ਗੁਰੂ ਨੂੰ ਜਾਨ ਦੇਣੀ ਆ। ਡੂਢ ਬੋਤਲ ਜ਼ਰੂਰ ਮੇਰੀ ਐ। ਤੁਸੀਂ ਸਰਕਾਰ ਜੀ ਮਾਪਿਆਂ ਵਰਗੇ ਹੋ, ਨਿਆਂ ਕਰੋ। ਪੰਜਾਬੇ ਦੀਆਂ ਬੇਨਤੀਆਂ ਤਰਸ ਮੰਗ ਰਹੀਆਂ ਸਨ। ਤੈਨੂੰ ਪਤਾ ਨਹੀਂ ਸੀ ਨਜਾਇਜ਼ ਸ਼ਰਾਬ ਕੱਢਣਾ ਕਾਨੂੰਨੀ ਜੁਰਮ ਆ? ਜੱਜ ਥੋੜ੍ਹਾ ਤਲਖੀ ਵਿੱਚ ਆ ਗਿਆ। ਉਹ ਜੀ ਸਰਕਾਰ ਜੀ, ਮਾੜਾ ਮਰਦਾ ਤਰਲੇ ਲੈ ਲੈਂਦਾ ਏ ਨ੍ਹੇਰੇ ਸਵੇਰੇ। ਘਰ ਪੂਰਾ ਤਾਂ ਫੇਰ ਨਹੀਂ ਹੁੰਦਾ। ਊਂ ਜੀ ਮਾੜਾ ਕੰਮ ਕਰਨ ਨੂੰ ਕੀਹਦਾ ਜੀਅ ਕਰਦਾ ਏ? ਦੋਵੇਂ ਜੋੜੇ ਹੱਥ ਉਹ ਮੱਥੇ ਨੂੰ ਲਾ ਗਿਆ।
ਪੰਜਾਬੇ ਦੀ ਮਜਬੂਰੀ ਤੋਂ ਜੱਜ ਥੋੜ੍ਹਾ ਪਸੀਜ ਗਿਆ। ਫਿਰ ਉਸਨੂੰ ਆਪਣਾ ਵੱਡਾ ਭਰਾ ਖੇਤ ਸ਼ਰਾਬ ਕੱਢ ਲੈਂਦਾ ਯਾਦ ਆ ਗਿਆ। ਪੰਜਾਬਾ ਜੋ ਕਹਿ ਰਿਹਾ ਏ, ਦਿਲੋਂ ਸੱਚ ਈ ਕਹਿ ਰਿਹਾ ਏ। ਜੇ ਇਸ ਮੁੱਕਰਨਾ ਹੁੰਦਾ, ਡੂਢ ਬੋਤਲ ਤੋਂ ਵੀ ਸਾਫ਼ ਨਾਂਹ ਕਰ ਦਿੰਦਾ। ਵਾਕਈ 12 ਬੋਤਲਾਂ ਪੁਲਿਸ ਨੇ ਠੇਕੇਦਾਰ ਤੋਂ ਲੈ ਕੇ ਨਜਾਇਜ਼ ਪਾਈਆਂ ਨੇ। ਗਰੀਬੀ ਦੀ ਮਜਬੂਰੀ ਨੇ ਇਹਦੀ ਸਰਦਾਰੀ ਸ਼ਾਨ ਰੋਲ ਰੱਖ ਦਿੱਤੀ ਏ। ਪਰ ਆਪੂੰ ਮੰਨੂ ਡੂਢ ਬੋਤਲ ਦਾ ਕੀ ਕੀਤਾ ਜਾਵੇ? ਜੱਜ ਮੁੜ ਸ਼ਸ਼ੋਪੰਜ ਵਿੱਚ ਪੈ ਗਿਆ। ਸਰਕਾਰ ਸਰਦਾਰ ਜੀ, ਬਾਲ ਬੱਚੇਦਾਰ ਆਂ, ਮਾਫ਼ੀ ਦੇ ਦਿਓ। ਕੰਨ ਫੜਦਾਂ, ਮੁੜ ਇਸ ਕੰਮ ਦੇ ਰਾਹ ਨਹੀਂ ਪੈਂਦਾ। ਉਹ ਦੋਵੇਂ ਹੱਥਾਂ ਨਾਲ ਲੌਲਾਂ ਫੜੀਆਂ ਹੋਈਆਂ ਸਨ। ਤੇਰੇ ਉੱਤੇ ਗਵਾਹ ਸਹੁੰ ਖਾ ਕੇ ਖ਼ਿਲਾਫ਼ ਭੁਗਤ ਗਏ ਆ। ਜੱਜ ਸਖ਼ਤ ਬੋਲਾਂ ਤੋਂ ਨਰਮੀ ਤੇ ਆ ਗਿਆ। ਜੀ ਸਰਕਾਰੀ ਮਾਪਿਓ, ਵਾਰਦਾਤ ਭਾਵੇਂ ਕਿਤੋਂ ਦੀ ਕਿਤੇ ਹੋਵੇ, ਸਰਕਾਰੀ ਗਵਾਹ ਦਮਨ ਤੇ ਲਾਲੀ ਪੱਕੇ। ਸ਼ਰਾਬ ਹੋਵੇ ਭਾਵੇਂ ਡੋਡੇ, ਤੁਹਾਡੇ ਸਾਹਮਣੇ ਕਿੰਨੀ ਵਾਰ ਭੁਗਤੇ ਹੋਣਗੇ? ਮੈਨੂੰ ਯਾਦ ਨਹੀਂ, ਇੱਥੇ ਬਥੇਰੇ ਭੁਗਤਦੇ ਆ। ਜੱਜ ਪੰਜਾਬੇ ਦੀ ਗੱਲ ਟਾਲ ਗਿਆ। ਬਾਲ ਬੱਚੇਦਾਰ ਐਂ ਤਾਂ ਤੈਨੂੰ ਕਾਨੂੰਨ ਦਾ ਭੈ ਮੰਨਣਾ ਚਾਹੀਦਾ। ਕਾਨੂੰਨ ਤੋੜਨ ਵਾਲੇ ਨੂੰ ਤਾਂ ਸਜ਼ਾ ਮਿਲਦੀ ਹੀ ਮਿਲਦੀ ਆ। ਜੱਜ ਉਸਨੂੰ ਸਮਝੌਤੀ ਵਜੋਂ ਕਹਿ ਗਿਆ। ਲਓ ਜੀ, ਡੂਢ ਬੋਤਲ ਨਾਲ ਕਾਨੂੰਨ ਦੀ ਕਿਹੜੀ ਲੱਤ ਟੁੱਟ ਗਈ? ਪੰਜਾਬਾ ਸਧਾਰਨ ਹੀ ਕਹਿ ਗਿਆ। ਉਹਦੇ ਇੰਨੇ ਆਖਣ ਨਾਲ ਕਚਹਿਰੀ ਦੇ ਕਮਰੇ ਵਿੱਚ ਹਾਸੜ ਪੈ ਗਈ। ਜੱਜ ਦੇ ਦਿਲ ਬਹਿ ਗਈ, ਮੁਲਜ਼ਮ ਅਸਲੋਂ ਭੋਲਾ ਏ। ਤੈਨੂੰ ਪਤਾ ਏ, ਤੂੰ ਗੁਰੂ ਦੀ ਸਹੁੰ ਖਾਧੀ ਆ, ਝੂਠ ਨਹੀਂ ਬੋਲਾਂਗਾ, ਜੋ ਸੱਚ-ਸੱਚ ਬਿਆਨ ਦੇ। ਜੱਜ ਨੇ ਨਰਮ ਸ਼ਬਦਾਂ ਵਿੱਚ ਗੁੱਝੀ ਤੰਬੀਹ ਕੀਤੀ। ਜੀ ਜਨਾਬ ਜੀ, ਮੈਂ ਸੱਚੇ ਦਿਲੋਂ ਸਹੁੰ ਖਾ ਕੇ ਸੱਚ ਹੀ ਆਖਿਆ ਏ। ਉਹ ਸਭ ਸਰਕਾਰੀਏ ਸੀ ਜਿਹੜੇ ਤੁਹਾਡੇ ਸਾਹਮਣੇ ਗੁਰੂ ਦੀ ਸਹੁੰ ਖਾ ਕੇ ਝੂਠ ਬੋਲ ਗਏ। ਡੂਢ ਬੋਤਲ ਮੇਰੀ ਐ ਤੇ 12 ਇਹਨਾਂ ਸਰਕਾਰੀਆਂ ਦੀਆਂ ਨੇ, ਜਿਹੜੇ ਸਹੁੰ ਖਾ ਕੇ ਤੁਹਾਡੇ ਅੱਗੇ ਝੂਠ ਬੋਲੇ। ਉਸ ਹਵਲਦਾਰ ਤੇ ਸਰਕਾਰੀ ਵਕੀਲ ਵੱਲ ਹੱਥ ਕਰ ਦਿੱਤਾ। ਇਹਨਾਂ ਨੂੰ 12 ਬੋਤਲਾਂ ਦੀ ਤੇ ਮੈਨੂੰ ਨਿਸ਼ੰਗ ਡੂਢ ਬੋਤਲ ਦੀ ਸਜ਼ਾ ਦੇ ਦਿਓ। ਹਾਸਾ ਮੁੜ ਕਚਹਿਰੀ ਵਿੱਚ ਖਿੱਲਰ ਗਿਆ। ਤੂੰ ਕੋਈ ਹੋਰ ਬਿਆਨ ਦੇਣਾ ਏ? ਜੱਜ ਦੀ ਹਮਦਰਦੀ ਤੱਕੜੀ ਦੇ ਪੱਲੜਿਆਂ ਵਾਂਗ ਡੋਲ ਰਹੀ ਸੀ। ਬਿਆਨ ਤਾਂ ਜੀ ਲੰਮਾ ਚੌੜਾ ਏ, ਤੁਸੀਂ ਸੁਣਦੇ ਅੱਕੋਗੇ ਤਾਂ ਨਹੀਂ? ਪੰਜਾਬਾ ਦਿਲੋਂ ਚਾਹੁੰਦਾ ਸੀ ਜੱਜ ਨੂੰ ਮਿਹਰਬਾਨ ਕਰ ਲਵਾਂ, ਸ਼ਾਇਦ ਬਰੀ ਹੀ ਕਰ ਦੇਵੇ। ਮੈਂ ਅੱਕਦਾ ਨਹੀਂ, ਤੂੰ ਸੱਚੋ-ਸੱਚ ਆਖੀ ਚੱਲ, ਨਹੀਂ ਫਿਰ ਵੇਖ ਲਾ। ਜੱਜ ਨੇ ਧਮਕੀ ਨਾਲ ਵੀ ਚਾੜ੍ਹ ਦਿੱਤੀ। ਉਹ ਜੀ ਫਿਰ ਗੁਰੂ ਕਿਆਂ ਦਾ ਜੰਮਣ ਦਿਹਾੜਾ ਨੇੜੇ ਆ ਰਿਹਾ ਸੀ। ਬਲਬੀਰੇ ਯਾਰ ਨੇ ਆ ਕੂਹਣੀ ਮਾਰੀ। ਪੰਜਾਬੇ ਨੇ ਵਾਰਦਾਤ ਦਾ ਮੁੱਢ ਤੋਰ ਲਿਆ। ਉਹ ਕਹਿੰਦਾ, ਗੁੜ ਮੇਰਾ, ਅੱਧੋ-ਅੱਧ ਦਾਰੂ ਤੇ ਘੜਾ ਕੱਢਣਾ ਤੇਰਾ ਕੰਮ, ਕਿਉਂ ਹੈ ਸਲਾਹ? ਤੇ ਪੁਲਿਸ ਦੀਆਂ ਜੁੱਤੀਆਂ ਵੀ ਅੱਧੋ-ਅੱਧ। ਮੈਂ ਮੋੜ ਦਿੱਤਾ।
ਜੱਜ ਸਮੇਤ ਸਾਰੀ ਕਚਹਿਰੀ ਦਿਲ ਖੋਲ੍ਹ ਕੇ ਹੱਸ ਪਈ। "ਇਹਦੇ ਵਿੱਚ ਜੀ ਹੱਸਣ ਵਾਲੀ ਕਿਹੜੀ ਗੱਲ ਐ? ਮੈਂ ਤਾਂ ਜੀ ਬਲਬੀਰੇ ਨੂੰ ਦੁੱਖ-ਸੁੱਖ ਵੀ ਅੱਧੋ-ਅੱਧ ਵੰਡਣ ਨੂੰ ਕਿਹਾ ਸੀ। ਜੇ ਪੁਲਿਸ ਜੁੱਤੀਆਂ ਨਹੀਂ ਮਾਰਦੀ ਤਾਂ ਦੱਸੋ, ਸਬੂਤ ਵਜੋਂ ਸੱਜਰੀ ਲੱਤ ਦਾ ਹਾਲ ਵੇਖ ਲਓ, ਹੁਣ ਵੀ ਜੰਗਲੇ ਆਸਰੇ ਖਲੋਤਾ ਆਂ ਜੀ।" "ਹਾਂ, ਆਖੀ ਚੱਲ।" ਜੱਜ ਨਾਲ ਬਾਕੀ ਲਾਣੇ ਦੀ ਵੀ ਦਿਲਚਸਪੀ ਵਧ ਗਈ ਸੀ। ਮਗਰਲੀਆਂ ਪੇਸ਼ੀਆਂ ਵਾਲੇ ਵੀ ਚਾਰ-ਪੰਜ ਬੰਦੇ ਆ ਜੁੜੇ। ਦੋ ਹੋਰ ਵਕੀਲ ਵੀ ਅਦਾਲਤ ਵਿੱਚ ਕੁਰਸੀਆਂ ਮੱਲ ਕੇ ਬੈਠ ਗਏ। "ਇਹ ਸੱਚ ਆ, ਮੈਂ ਪੁਲਿਸ ਦੀ ਕੁੱਟ ਤੋਂ ਡਰਦੇ ਨੇ ਹੀ ਇਹਨਾਂ ਦੇ ਕਾਗਜ਼ਾਂ 'ਤੇ ਗੂਠੇ ਲਾਏ ਸੀ। ਉਹਨਾਂ ਦੀ ਛਿਤਰੌਲ ਤਾਂ ਜੀ ਸਾਰਿਆਂ ਤੋਂ ਅੱਬਾ-ਅੱਬਾ ਕਰਵਾ ਦਿੰਦੀ ਆ। ਊਂ ਜੀ ਮੈਨੂੰ ਬਲਬੀਰੇ ਨੇ ਸ਼ਰਾਬ ਕੱਢਣਾ ਸਿਖਾਇਆ ਸੀ। ਝੂਠ ਨਹੀਂ ਬੋਲਦਾ, ਰੱਬ ਨੂੰ ਜਾਨ ਦੇਣੀ ਆ। ਦੋ ਵਾਰੀ ਕੱਲੇ ਨੇ ਵੀ ਸ਼ਰਾਬ ਕੱਢੀ ਸੀ। ਅੜਿੱਕੇ ਭਾਵੇਂ ਪੁਲਿਸ ਦੇ ਆ ਗਿਆ। ਤੋਬਾ ਮੇਰੀ, ਇਹ ਤਾਂ ਜੀ ਧਰਮਰਾਜ ਦੇ ਜਮਦੂਤਾਂ ਨਾਲੋਂ ਵੀ ਮੂਹਰਲੀ ਕੀਲੀ ਦੇ ਆ।" ਅਦਾਲਤ ਦਾ ਸਾਰਾ ਲਾਣਾ ਹੱਸ-ਹੱਸ ਦੂਹਰਾ ਹੋ ਰਿਹਾ ਸੀ। "ਓ ਬਈ, ਮੂਹਰਲੀ ਕੀਲੀ ਕੀ ਹੁੰਦੀ ਆ?" ਜੱਜ ਨੇ ਪੁੱਛ ਲਿਆ। "ਉਹ ਜੀ ਜਦ ਹਲ ਡੂੰਘਾ ਵਾਹੁਣਾ ਹੋਵੇ, ਨਾੜਾ ਅਗਲੀ ਕੀਲੀ ਕੱਸ ਦੇਈਦਾ ਏ।" "ਮੈਂ ਸਮਝਿਆ ਨਹੀਂ।" "ਜਿਵੇਂ ਜੀ ਪੁਲਿਸ ਵਾਲੇ ਲੱਤਾਂ ਵਿੱਚ ਅਰਲਾ ਕੋਟ ਅੜਾ ਕੇ ਰਾਟ ਪਵਾਉਂਦੇ ਆ, ਫਿਰ ਬੰਦਾ ਹਰ ਝੂਠੀ-ਸੱਚੀ ਗੱਲ ਉੱਤੇ ਹਾਂ-ਹਾਂ ਕਰੀ ਜਾਂਦਾ ਏ। ਤੁਸੀਂ ਜੀ ਥਾਣੇ ਵੇਖੇ ਨਹੀਂ? ਕੱਚੀਆਂ ਫਾਂਸੀਆਂ ਕੀ ਜਾਣ।" ਤਮਾਸ਼ਾ ਵੇਖਣ ਵਾਲੇ ਹੱਸਣ ਦੀ ਥਾਂ ਠਠੰਬਰ ਕੇ ਰਹਿ ਗਏ। "ਤੈਨੂੰ ਇੱਥੋਂ ਕੋਈ ਡਰ ਨਹੀਂ, ਖੁੱਲ੍ਹ ਕੇ ਸੱਚ ਆਖ।" ਜੱਜ ਉਸ ਨੂੰ ਦਲੇਰੀ ਦੇ ਗਿਆ। "ਇੱਥੇ ਤਾਂ ਤੁਹਾਡੇ ਕੋਲੋਂ ਕੰਨ ਭੰਨਦੇ ਕੂੰਦੇ ਨਹੀਂ, ਪਰ ਬਾਹਰ ਨਿਕਲਦੇ ਨੂੰ ਇਹਨਾਂ ਫੇਰ ਮੇਰਾ ਮੋਰ ਬਣਾ ਲੈਣਾ ਏ। ਹੋਰ ਬੜੇ ਡਰ ਅੱਖਾਂ ਪਾੜ-ਪਾੜ ਡਰਾਉਣੇ ਆ ਜੀ।" "ਹੋਰ ਕਿਹੜਾ ਡਰ?" ਗੱਲ ਫੇਰ ਜੀ ਅਲਫ਼-ਬੇ ਤੋਂ ਸ਼ੁਰੂ ਕਰਨੀ ਪਊਗੀ। ਦੋਸ਼ੀ ਤੋਂ ਗੱਲ ਸਮੇਟਣ ਦੀ ਥਾਂ ਆਪਣੇ ਆਪ ਖਿੱਲਰਦੀ ਜਾ ਰਹੀ ਸੀ। "ਜਿਵੇਂ ਵੀ ਆ, ਆਖੀ ਚੱਲ, ਤੈਨੂੰ ਖੁੱਲ੍ਹੀ ਛੁੱਟੀ।" ਜੱਜ ਦੇ ਦਿਲ ਆਪਣੀ ਤਰ੍ਹਾਂ ਦੀ ਦਿਲਚਸਪੀ ਮੁਸਕਾ ਰਹੀ ਸੀ। "ਲਓ ਜੀ ਸੁਣੋ ਫੇਰ। ਡਰ ਦਾ ਪਹਿਲਾ ਧੱਕਾ ਬਾਪੂ ਦੇ ਜਿਉਂਦਿਆਂ ਵੱਜਿਆ। ਮਾਂ ਸਾਡੀ ਮਰ ਗਈ ਸੀ। ਅਸੀਂ ਦੋ ਭਰਾ ਤੇ ਦੋ ਭੈਣਾਂ ਸਾਂ। ਸਾਰੇ ਹੀ ਕੰਮ ਕਰਦੇ ਸੀ। ਰੁੱਖਾ-ਮਿੱਸਾ ਗੁਜ਼ਾਰਾ ਚੱਲੀ ਜਾਂਦਾ ਸੀ। ਜ਼ਮੀਨ ਸਾਡੇ ਕੋਲੇ 5 ਕਿੱਲੇ ਸੀ। 5-6 ਕਿੱਲੇ ਅਸੀਂ ਹੋਰ ਚੁਕੋਤੇ ਉੱਤੇ ਲੈ ਲੈਂਦੇ ਸਾਂ। ਮੈਂ ਤੇ ਬਾਪੂ ਖੇਤਾਂ ਵਿੱਚ ਮਿੱਟੀ ਨਾਲ ਮਿੱਟੀ ਹੋਏ ਰਹੀਏ। ਪਰ ਛੋਟਾ ਦਸਵੀਂ ਵਿੱਚੋਂ ਫੇਲ੍ਹ ਹੋ ਕੇ ਲਫੈਂਟ ਨਿਕਲ ਗਿਆ। ਗੱਲਾਂ ਥੋੜ੍ਹੀਆਂ ਉਹ ਗਪੌੜੀਆਂ ਬਹੁਤੀਆਂ ਮਾਰਦਾ ਸੀ। ਉਸ ਹੇਠਲੀਆਂ ਉਤਲੀਆਂ ਮਾਰ ਕੇ ਬਾਪੂ ਨੂੰ ਭਰਮਾ ਲਿਆ ਬਈ ਮੈਂ ਅਮਰੀਕੇ ਕੈਨੇਡੇ ਜਾ ਕੇ ਘਰ ਦੀ ਗਰੀਬੀ ਧੋ ਦਿਆਂਗਾ। ਬਾਪੂ ਵੀ ਮੇਰੇ ਵਰਗਾ ਸਿੱਧਾ ਸੀ, ਪਾੜੇ ਦੀਆਂ ਗੱਲਾਂ ਵਿੱਚ ਆ ਗਿਆ। ਉਸ ਗੂਠਾ ਲਾ ਕੇ 50,000 ਉਸ ਨੂੰ ਲੈ ਦਿੱਤਾ।
ਕੁਰਸੀਆਂ ਮੱਲੇ ਬੈਠੇ ਵਕੀਲਾਂ ਵੱਲ ਹੱਥ ਕਰਕੇ ਉਸ ਆਖਿਆ, "ਜੀ ਮਾਪਿਓ, ਪਾੜੇ ਅਨਪੜ੍ਹਾਂ ਨੂੰ ਲੁੱਟੀ ਜਾਂਦੇ ਆ। ਛੋਟੇ ਨੇ ਪਾਸਪੋਰਟ ਬਣਾ ਲਿਆ, ਫੇਰ ਜੀ ਇੱਕ ਏਜੰਟ ਨੂੰ ਬਾਪੂ ਕੋਲ ਲੈ ਆਇਆ। ਬਾਪੂ ਨੇ 3 ਕਿੱਲੇ ਗਹਿਣੇ ਕਰਕੇ 5 ਲੱਖ ਏਜੰਟ ਦੀ ਝੋਲੀ ਪਾ ਦਿੱਤਾ। ਪਹਿਲੋਂ ਛੋਟਾ ਅਰਬਾਂ ਦੇ ਕਿਸੇ ਮੁਲਕ ਵਿੱਚ ਗਿਆ ਜੀ, ਮਗਰੋਂ ਪਤਾ ਲੱਗਿਆ ਤੁਰਕੀ ਵਿੱਚ ਅਟਲੀ ਅਖ਼ਬਾਰ ਵੇਚਣ ਜਾ ਲੱਗਿਆ। ਫੇਰ ਜੀ ਪਤਾ ਨਹੀਂ ਕਿੱਥੋਂ ਕਿੱਥੋਂ ਦਾ ਜਰਮਨ ਕਿਸੇ ਹੋਟਲ ਦੇ ਜੂਠੇ ਭਾਂਡੇ ਮਾਂਜਦਾ ਸੁਣਿਆ। ਇਟਲੀ ਤੋਂ ਉਹਦੀ ਇੱਕ ਰੁਲਦੀ-ਖੁਲਦੀ ਚਿੱਠੀ ਜ਼ਰੂਰ ਆਈ ਸੀ।" ਸਰਕਾਰੀ ਵਕੀਲ ਉਸਦੀ ਚੱਲਦੀ ਗੱਲ ਤੋਂ ਆਵਾਜ਼ਾਰ ਹੋ ਕੇ ਜੱਜ ਨੂੰ ਆਖਿਆ, "ਸਰ, ਇਹਨਾਂ ਗੱਲਾਂ ਦਾ ਅਸਲੇ ਕੇਸ ਨਾਲ ਕੀ ਤਾਅਲੁਕ ਹੈ?" "ਤਾਅਲੁਕ ਤਾਂ ਕੋਈ ਨਹੀਂ, ਮਿਸਲ ਵਿੱਚ ਦਰਜ ਨਾ ਕਰਾਂਗੇ। ਪਰ ਇੱਕ ਟੁੱਟਦੇ ਪਰਿਵਾਰ ਦੀ ਗੱਲ ਦਿਲਚਸਪ ਐ, ਸੁਣਨ ਵਿੱਚ ਕੀ ਹਰਜ ਐ?" ਜੱਜ ਨੇ ਆਪਣੇ ਰੀਡਰ ਵੱਲ ਮੂੰਹ ਘੁਮਾਇਆ, "ਹੋਰ ਫਾਈਲਾਂ ਕਿੰਨੀਆਂ ਹਨ?" "ਜਨਾਬ, ਬਾਕੀ ਹਾਲੇ 10 ਪਈਆਂ ਏ," ਮੁਨਸ਼ੀ ਨੇ ਗਿਣਤੀ ਕਰਕੇ ਦੱਸਿਆ। "ਇਉਂ ਕਰ, ਸਭ ਨੂੰ ਆਵਾਜ਼ਾਂ ਲਵਾ ਕੇ ਤਰੀਕਾਂ ਦੇ ਛੱਡ। ਅੱਜ ਮੈਨੂੰ ਪੰਜਾਬੇ ਵਿੱਚੋਂ ਪੰਜਾਬ ਬੋਲਦਾ ਪ੍ਰਤੀਤ ਹੋ ਰਿਹਾ ਏ।" ਜੱਜ ਨੇ ਰੀਡਰ ਨੂੰ ਹਦਾਇਤ ਕਰ ਦਿੱਤੀ। "ਜਿਵੇਂ ਜਨਾਬ ਦਾ ਹੁਕਮ ਹੋਵੇ।" ਰੀਡਰ ਨੇ ਅਰਦਲੀ ਨੂੰ ਕਹਿ ਕੇ ਬਾਕੀ ਮੁਕੱਦਮੇ ਵਾਲਿਆਂ ਨੂੰ ਆਵਾਜ਼ਾਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ। ਪੰਜਾਬੇ ਦੀ ਸ਼ਰਾਬ ਦਾ ਕੇਸ ਕੁਝ ਸਮੇਂ ਲਈ ਰੁਕ ਗਿਆ ਤੇ ਜੱਜ ਰਿਟਾਇਰਿੰਗ ਰੂਮ ਵਿੱਚ ਥੋੜ੍ਹਾ ਆਰਾਮ ਕਰਨ ਲਈ ਚਲਾ ਗਿਆ। ਜੱਜ ਨੇ ਪਿਛਲੇ ਕਮਰੇ ਵਿੱਚੋਂ ਨਿਕਲ ਕੇ ਕੁਰਸੀ ਮੱਲਦਿਆਂ ਤੇ ਪੂਰੀ ਦਿਲਚਸਪੀ ਲੈਂਦਿਆਂ ਆਖਿਆ, "ਹਾਂ ਬਈ ਪੰਜਾਬ ਸਿਆਂ, ਹੁਣ ਗੱਲ ਅਗਾਂਹ ਤੋਰ। ਤੇਰਾ ਛੋਟਾ ਭਰਾ ਜਰਮਨੀ ਪਹੁੰਚ ਗਿਆ।" ਜੱਜ ਨੇ ਲੜੀ ਜੋੜਨ ਲਈ ਹੁੰਗਾਰਾ ਭਰਿਆ। ਸਾਰੇ ਵਕੀਲ ਤਰੀਕਾਂ ਲੈ ਕੇ ਤੁਰ ਗਏ। ਉਹਨਾਂ ਹੋਰ ਕੇਸ ਵੀ ਭੁਗਤਾਉਣੇ ਸਨ ਤੇ ਪੰਜਾਬੇ ਦੀ ਆਪ-ਬੀਤੀ ਤੋਂ ਉਹਨਾਂ ਨੂੰ ਕੋਈ ਲਾਭ ਨਹੀਂ ਸੀ। ਕੰਧ ਨਾਲ ਲੱਗੇ ਬੈਂਚ ਉੱਤੇ ਦੋ ਕੁ ਪੇਂਡੂ ਹੀ ਗੱਲਾਂ ਸੁਣਨ ਵਾਲੇ ਬੈਠੇ ਰਹੇ। "ਜੀ ਸਾਹਬ ਜੀ, ਮੇਰੇ ਭਰਾ ਦਾ ਪੂਰਾ ਨਾਂ ਤਰਲੋਚਨ ਸਿਉਂ ਆ। ਅਸੀਂ ਤੇ ਉਹਨੂੰ ਸਾਰੇ ਯਾਰ-ਬੇਲੀ ਲੋਚਨ ਹੀ ਆਖਦੇ ਆਂ। ਤੁਰਕੀ ਤੇ ਅਟਲੀ ਵਿੱਚ ਕੀ ਲੁਕਦਾ, ਉਹ ਜਰਮਨੀ ਕਿਸੇ ਢਾਬੇ ਉੱਤੇ ਜੂਠੇ ਭਾਂਡੇ ਮਾਂਜਣ ਜਾ ਲੱਗਾ। ਸਾਨੂੰ ਉਸ ਚਿੱਠੀ-ਚਪੱਟੀ ਪਾਉਣੀ ਬੰਦ ਕਰ ਦਿੱਤੀ। ਇਹ ਸਾਰੀਆਂ ਗੱਲਾਂ ਜਰਮਨੀ ਤੋਂ ਆਈਆਂ, ਉਸਦਾ ਇੱਕ ਯਾਰ-ਬੇਲੀ ਹੀ ਦੱਸਦਾ ਸੀ। ਹੁਣ ਤੁਸੀਂ ਫ਼ਿਕਰ ਨਾ ਕਰੋ, ਲੋਚਨ ਨੇ ਜਰਮਨ ਜਨਾਨੀ ਨਾਲ ਵਿਆਹ ਕਰਵਾ ਲਿਆ। ਹੋਰ 6 ਮਹੀਨਿਆਂ ਨੂੰ ਉਹ ਪੱਕਾ ਹੋ ਜਾਵੇਗਾ।" "ਉਹ ਸਾਲਾ ਕਿਤੇ ਕਰਾਨੀ ਤਾਂ ਨਹੀਂ ਹੋ ਗਿਆ? ਬਾਪੂ ਨੂੰ ਉਹਦੇ ਸਿੱਖ ਧਰਮ ਦੀ ਪਈ ਹੋਈ ਸੀ। ਉਹਦੇ ਘਰ ਵਾਲੀ ਅਸੈਣ ਤਾਂ ਨਹੀਂ?" ਬਾਪੂ ਉੱਥੇ ਇਹਨਾਂ ਗੱਲਾਂ ਨੂੰ ਕੋਈ ਨਹੀਂ ਪੁੱਛਦਾ। ਆਉਣ ਵਾਲਾ ਬਾਪੂ ਦਾ ਦਿਲ ਧਰਾ ਰਿਹਾ ਸੀ। "ਸਾਨੂੰ ਤਾਂ ਸਾਲਾ ਪੱਟ ਕੇ ਸੁੱਟ ਗਿਆ। ਗਹਿਣੇ ਪਏ 3 ਕਿੱਲੇ ਵਾਹੁੰਦੇ ਅਸੀਂ ਰਹੇ। ਚੁਕੌਤਾ ਮੋੜਿਆ ਨਾ ਗਿਆ ਤੇ 4 ਸਾਲਾਂ ਪਿੱਛੋਂ ਵਿਆਜ ਪੈ ਕੇ ਬੈ ਹੋ ਗਏ। ਉਹਨੇ ਸਾਨੂੰ ਦੁਆਨੀ ਨਹੀਂ ਘੱਲੀ। ਚੰਗੀ ਭਲੀ ਸਬਰ-ਸਬੂਰੀ ਨਾਲ ਰੁੱਖੀ-ਮਿੱਸੀ ਖਾਈ ਜਾਂਦੇ ਸੀ। ਅਸਲੋਂ ਹੱਤਲ ਹੋ ਗਏ।" ਹਉਕਾ ਲੈ ਕੇ ਬਾਪੂ ਆਏ ਪ੍ਰਾਹੁਣੇ ਤੋਂ ਪੁੱਛਣ ਲੱਗਾ, "ਉਹ ਕਿੰਨੀ ਕੁ ਤਨਖ਼ਾਹ ਲੈਂਦਾ ਏ? ਕੁਝ ਬਚਾਉਂਦਾ ਈ ਐ ਕਿ ਗੋਰੀ ਦੇ ਢਿੱਡ 'ਚ ਪਾਈ ਜਾਂਦਾ?"
ਬਾਪੂ, ਹਲੇ ਉਹਦੇ ਚੱਜ ਨਾਲ ਪੈਰ ਨਹੀਂ ਲੱਗੇ। ਉਹ ਤਾਂ ਹਲੇ ਪੱਕਾ ਹੋਣ ਵਾਲਾ ਏ। ਪਹਿਲਾਂ ਲੁਕ ਛਿਪ ਕੇ ਕੰਮ ਕਰਦਾ ਸੀ, ਆਉਣ ਵਾਲਾ ਦੱਸਦਾ ਰਿਹਾ। ਉਹਦੇ ਘਰ ਵਾਲੀ ਤਾਂ ਸਿਗਰਟ ਹੀ ਨਹੀਂ ਬੁੱਝਣ ਦਿੰਦੀ। ਉਹ ਸਾਲਾ ਆਪ ਤਾਂ ਨਹੀਂ ਪੀਣ ਲੱਗ ਪਿਆ? ਬਾਪੂ ਉਹਦਾ ਧਰਮ ਭ੍ਰਿਸ਼ਟ ਹੋਣ ਤੋਂ ਡਰਦਾ ਸੀ। ਨਹੀਂ, ਆਪ ਨਹੀਂ ਪੀਂਦਾ, ਕਹਿੰਦਾ ਸੀ ਪੱਕਾ ਹੋ ਕੇ ਉਹਨੂੰ ਛੱਡ ਦਿਆਂਗਾ। ਬਾਪੂ, ਤੂੰ ਬਹੁਤਾ ਫਿਕਰ ਨਾ ਕਰ। ਕਾਕਾ, ਜਦੋਂ ਕੋਈ ਮੇਮ ਬਲਾ ਬਣ ਕੇ ਅਣਜਾਣ ਨੂੰ ਚਿੰਬੜ ਜਾਵੇ, ਭੌਂਦੂ ਨਾਥ ਕੀ ਬਚਾਅ ਕਰ ਸਕਦਾ ਏ? ਬਾਪੂ ਆਪਣੀ ਥਾਂ ਝੁਰ ਰਿਹਾ ਸੀ। ਆਉਣ ਵਾਲਾ ਚਾਹ ਪੀ ਕੇ ਤਿੰਨ ਜਰਸੀਆਂ ਦੇਂਦਾ ਤੁਰ ਗਿਆ ਤੇ ਬਾਪੂ ਖਲੋਤਾ-ਖਲੋਤਾ ਮੰਜੇ 'ਤੇ ਡਿੱਗ ਪਿਆ। ਤੇਰਾ ਬਾਪੂ ਗਰਮ ਜਰਸੀਆਂ ਲੈ ਕੇ ਖੁਸ਼ ਨਹੀਂ ਹੋਇਆ? ਜੱਜ ਪੰਜਾਬੇ ਦੀ ਚੱਲਦੀ ਗੱਲ ਟੋਕ ਗਿਆ। ਬਾਪੂ ਨੂੰ ਤਾਂ ਸਾਹਬ ਜੀ ਆਸ ਸੀ, ਆਉਣ ਵਾਲਾ ਮੋਟੀ ਰਕਮ ਦੇ ਕੇ ਜਾਵੇਗਾ। ਗਹਿਣੇ ਪਏ ਤਿੰਨ ਕਿੱਲੇ ਛੁਡਵਾ ਲਵਾਂਗੇ। ਉਸੇ ਸਾਲ ਉਹ ਬੈ ਹੋ ਗਏ। ਬਾਪੂ ਚਿੰਤਾ ਵਿੱਚ ਪਿਆ ਅਸਲੋਂ ਬੌਂਡਾ ਹੋ ਗਿਆ। ਤਿੰਨ ਕਾਣੇ ਵੇਖ ਕੇ ਉਸ ਹੁਰਾਸ ਛੱਡ ਦਿੱਤੇ। ਦੋਹਾਂ ਕੁੜੀਆਂ ਦੇ ਵਿਆਹ ਕਰਕੇ ਕਰਜ਼ਾ ਹੋਰ ਸਿਰ ਚੜ੍ਹ ਗਿਆ। ਬਾਪੂ ਅਸਲੋਂ ਦਿਲ ਛੱਡ ਬੈਠਾ ਤੇ ਆਉਂਦੇ ਸਿਆਲ ਦੀ ਠੰਢ ਉਸਨੂੰ ਸੁਰਗਾਂ ਨੂੰ ਲੈ ਗਈ। ਉਹਦੀ ਬਿਮਾਰੀ ਤੇ ਭੋਗ ਉੱਤੇ ਇੱਕ ਕਿੱਲਾ ਹੋਰ ਗਹਿਣੇ ਹੋ ਗਿਆ। ਹੁਣ ਜੀ ਮਾਪਿਓ ਸਾਬਤਾ ਇੱਕ ਕਿੱਲਾ ਹੀ ਬਾਕੀ ਰਹਿ ਗਿਆ ਏ। ਸਾਲ ਖੰਡ ਵਿੱਚ ਉਹ ਵੀ ਖਿਸਕ ਜਾਊਗਾ। ਬਲਦ ਬਾਪੂ ਜਿਉਂਦੇ ਤੋਂ ਹੀ ਵਿਕ ਗਏ ਸਨ। ਤੋਕੜ ਮੱਝ ਲੰਬੇ ਡੰਗ ਪਈ ਹੋਈ ਆ। ਚਾਹ ਜੋਗਾ ਰੱਖ ਕੇ ਬਾਕੀ ਡੇਅਰੀ ਪਾ ਜਾਂਦਾ ਏ। ਪਰ ਘਰ ਪੂਰਾ ਕਿਵੇਂ ਵੀ ਨਹੀਂ ਹੁੰਦਾ। ਤਿੰਨ ਜਵਾਕ ਐ ਜੀ, ਦੋ ਸਕੂਲ ਜਾਂਦੇ ਆ। ਘਰ ਵਾਲੀ ਅੱਡ ਵੱਢੂ ਖਾਊਂ ਵੱਢੂ ਖਾਊਂ ਕਰਦੀ ਆ। ਉਸ ਨੂੰ ਕੀਹਦਾ ਘਰ ਭੰਨ ਕੇ ਲਿਆ ਦੇਵਾਂ? ਜੀ ਤਾਂ ਕਰਦਾ ਏ ਨਿਆਣਿਆਂ ਨੂੰ ਪੜ੍ਹਾ ਕੇ ਡਿਪਟੀ ਬਣਾ ਦਿਆਂ, ਪਰ ਤੁਰਦਾ ਤਾਂ ਚੁੱਲ੍ਹੇ ਦਾ ਲੂਣ ਤੇਲ ਨਹੀਂ। ਖਾਣ ਵਾਲੇ ਪੰਜ ਜੀਅ ਆਂ ਜੀ, ਕਮਾਉਣ ਵਾਲਾ ਇਕੱਲਾ ਟਿਵਲ ਆਂ ਮੈਂ। ਅਜਿਹੇ ਸਾੜ ਸਤੀ ਵਿੱਚ ਜੀ ਮਾੜੇ ਧੰਦੇ ਹੋ ਜਾਂਦੇ ਆ। ਊਂ ਮਾੜੇ ਕੰਮ ਕਰਨ ਨੂੰ ਕੀਹਦਾ ਜੀਅ ਕਰਦਾ ਏ? ਸੱਚੀ ਗੱਲ ਐ ਜੀ, ਲੋੜਾਂ ਤੇ ਭੁੱਖ ਬੰਦੇ ਨੂੰ ਬੰਦਾ ਨਹੀਂ ਰਹਿਣ ਦਿੰਦੀਆਂ। ਪੰਜਾਬਾ ਹੱਥ ਜੋੜਦਾ ਸਿਰ ਸੁੱਟ ਖਲੋਤਾ। ਜੱਜ ਗੁਰਪਾਲ ਸਿੰਘ ਨੇ ਮਹਿਸੂਸ ਕੀਤਾ, ਮੇਰੇ ਸਾਹਮਣੇ ਦੋਸ਼ੀ ਪੰਜਾਬਾ ਨਹੀਂ, ਖੁੱਸਿਆ ਟੁੱਟਿਆ ਪੰਜਾਬ ਲਿਲਕੜੀਆਂ ਲੈ ਰਿਹਾ ਹੈ। ਪਰ ਜਿਉਣ ਲਈ ਕੁਝ ਤਾਂ ਕਰਨਾ ਹੀ ਪੈਂਦਾ ਏ, ਕਿਸੇ ਤਰ੍ਹਾਂ ਦੀ ਮਿਹਨਤ। ਅਗਾਂਹ ਜੱਜ ਸਾਹਬ ਦੀ ਆਪਣੀ ਅਕਲ ਵੀ ਜਵਾਬ ਦੇ ਖਲੋਤੀ। ਜੀ, ਮੈਂ ਤਾਂ ਹਰ ਤਰ੍ਹਾਂ ਦਾ ਕੰਮ ਕਰਨ ਨੂੰ ਤਿਆਰ ਆਂ, ਮਿਲੇ ਵੀ। ਪੰਜਾਬਾ ਜੁੜੇ ਹੱਥ ਖੋਲ੍ਹ ਗਿਆ। ਦਿਨ ਤਾਂ ਬੰਦਿਆ ਹੋਰ ਵੀ ਮਾੜੇ ਆਉਣ ਵਾਲੇ ਐ। ਆਰਥਿਕ ਮੰਦਵਾੜਾ। ਤੂੰ ਕਰੇਂਗਾ ਕੀ? ਚੋਰੀ? ਜੱਜ ਉਸਦੀ ਅੰਤਰ ਆਤਮਾ ਤੱਕ ਉਤਰਨਾ ਚਾਹੁੰਦਾ ਸੀ। ਨਹੀਂ, ਚੋਰੀ ਨਹੀਂ ਕਰੂੰਗਾ ਜੀ। ਜੱਜ ਦੀ ਹਮਦਰਦੀ ਜਾਂਚ ਕੇ ਪੰਜਾਬੇ ਨੇ ਜੇਰੇ ਨਾਲ ਆਖਿਆ, ਮਰ ਖੱਪ ਕੇ ਹਥਿਆਰ ਹੱਥਾਂ ਹੇਠ ਕਰੂੰਗਾ। ਅੱਛਾ!
ਹਥਿਆਰ ਚੁੱਕ ਕੇ ਡਕੈਤੀ ਕਰੇਂਗਾ? ਡਕੈਤੀ ਵਿੱਚ ਕਤਲ ਵੀ ਹੋ ਸਕਦਾ ਏ। ਜੱਜ ਨੇ ਉਂਗਲ ਖੜ੍ਹੀ ਕਰਕੇ ਤੰਬੀਹ ਵਜੋਂ ਚਿਤਾਰਿਆ। ਹਾਲੇ ਤਾਂ ਸ਼ਰਾਬ ਦੇ ਕੇਸ ਵਿੱਚ ਤੇਰੇ ਇਕਬਾਲੀ ਬਿਆਨਾਂ ਅਨੁਸਾਰ ਤੈਨੂੰ ਜੇਲ੍ਹ ਉਡੀਕ ਰਹੀ ਐ। ਡਕੈਤੀ ਅਥਵਾ ਕਤਲ ਦੀ ਲੰਮੀ ਸਜ਼ਾ ਪਿੱਛੋਂ ਤੇਰੀ ਟੱਬਰੀ ਕੀ ਕਰੇਗੀ, ਕਦੇ ਸੋਚਿਆ? ਜੱਜ ਹਮਦਰਦੀ ਨਾਲ ਇੱਕ ਤਰ੍ਹਾਂ ਸਮਝਾ ਰਿਹਾ ਸੀ। ਜਨਾਬ ਜੀ, ਟੱਬਰੀ ਦਾ ਫਿਰ ਰੱਬ ਰਾਖਾ। ਸੋਚ ਹੁੰਦੀ ਤਾਂ ਐਸ ਪਾਏ ਨੂੰ ਕਿਉਂ ਪਹੁੰਚਦਾ? ਨਤੀਜੇ ਜਾਂਚ ਕੇ ਪੰਜਾਬੇ ਦਾ ਮਨ ਭਰ ਆਇਆ। ਤੁਸੀਂ ਹੀ ਦੱਸੋ ਜਨਾਬ ਜੀ, ਚੰਗਾ ਭਲਾ ਕੰਮ ਕਰਦਾ ਬੰਦਾ ਹਾਰ ਜਾਵੇ, ਉਹ ਜਾਵੇ ਕਿੱਧਰ ਨੂੰ? ਮਾਪਿਓ, ਭੁੱਖਾ ਢਿੱਡ ਮਾੜੇ ਕਾਰਿਆਂ ਵੱਲ ਤੋਰ ਦਿੰਦਾ ਏ। ਪੰਜਾਬਾ ਆਪਣੀ ਮਜਬੂਰੀ ਕਹਿ ਰਿਹਾ ਸੀ। ਜੱਜ ਮੁਸ਼ਕਲ ਵਿੱਚ ਫਸ ਗਿਆ। ਰੱਬ ਨੂੰ ਤੂੰ ਕਿਸੇ ਦੀ ਰਾਖੀ ਕਰਦਿਆਂ ਵੇਖਿਆ ਏ? ਉਹ ਪੰਜਾਬੇ ਦੀ ਹਾਲਤ ਨੂੰ ਨੀਝ ਨਾਲ ਜਾਂਚ ਰਿਹਾ ਸੀ। ਨਹੀਂ ਜੀ, ਵੇਖਿਆ ਤਾਂ ਨਹੀਂ, ਪਰ ਆਂਹਦੇ ਆ ਸਭ ਦਾ ਪਾਲਕ ਐ। ਰੱਬ ਜੇ ਸਭ ਦਾ ਪਾਲਕ ਐ, ਤਦ ਤੈਨੂੰ ਚੰਗੀ ਭਲੀ ਕਾਰ ਕਰਦੇ ਨੂੰ ਸ਼ਰਾਬ ਵੇਚਣ ਕਿਉਂ ਲਾ ਦਿੱਤਾ? ਜੱਜ ਸਰਕਾਰ ਦੇ ਬੋਲਾਂ ਵਿੱਚ ਤਲਖ਼ੀ ਉੱਭਰ ਆਈ। ਜੀ ਮਾਪਿਓ, ਜੇ ਮੈਂ ਐਨਾ ਜਾਣਦਾ ਹੁੰਦਾ, ਤੁਹਾਡੇ ਅੱਗੇ ਹੱਥ ਜੋੜੀ ਮਾਫ਼ੀਆਂ ਨਾ ਮੰਗਦਾ। ਹੱਥ ਜੋੜਦਾ ਉਹ ਨੀਵੀਂ ਪਾ ਗਿਆ। ਤੁਸੀਂ ਨਿਆਂ ਕਰਨ ਵਾਲੇ ਓ, ਰੱਬ ਤੁਹਾਨੂੰ ਡਿਪਟੀ ਬਣਾਵੇ, ਮੈਨੂੰ ਦੱਸੋ ਮੈਂ ਕੀ ਕਰਾਂ? ਜੱਜ ਇੱਕਦਮ ਸੋਚਾਂ ਵਿੱਚ ਪੈ ਗਿਆ। ਮੈਂ ਇਸ ਅਨਪੜ੍ਹ ਤੇ ਮਜਬੂਰ ਬੰਦੇ ਦੇ ਸਵਾਲ ਤੇ ਸਮੱਸਿਆ ਦਾ ਕੀ ਜਵਾਬ ਦੇਵਾਂ? ਇਹ ਇਕੱਲਾ ਨਹੀਂ, ਲੱਖਾਂ ਨਹੀਂ, ਕਰੋੜਾਂ ਇਸ ਸਵਾਲ ਦਾ ਜਵਾਬ ਮੰਗ ਰਹੇ ਹਨ। ਐਨੀ ਗੰਭੀਰ ਸਮੱਸਿਆ ਦਾ ਹੱਲ ਤਾਂ ਚੰਡੀਗੜ੍ਹ ਤੇ ਦਿੱਲੀ ਵਾਲੇ ਹੀ ਕਰ ਸਕਦੇ ਹਨ। ਸਾਡੀਆਂ ਸਰਕਾਰਾਂ ਖੂਹ ਪਾਉਣ ਵਾਲੀਆਂ ਨਹੀਂ। ਉਸ ਦੇ ਅੰਦਰੋਂ ਰੋਸ ਭਰਵਾਂ ਗਰਮ ਹੁੰਗਾਰਾ ਬਾਹਰ ਆ ਗਿਆ। ਪੰਜਾਬ ਸਿਆਂ, ਮੈਂ ਤੇਰੇ ਕੇਸ ਦਾ ਅੱਗਾ-ਪਿੱਛਾ ਪੜਤਾਲ ਲਿਆ ਏ। ਤੈਨੂੰ ਅੱਧੇ ਘੰਟੇ ਦੀ ਛੁੱਟੀ, ਚਾਹ ਪਾਣੀ ਪੀ ਆ, ਆਏ ਨੂੰ ਹੁਕਮ ਸੁਣਾਵਾਂਗਾ। ਮਾਪਿਓ, ਮਿਹਰ ਕਰਿਓ, ਤੁਹਾਡੇ ਬੱਚੇ ਜਿਉਣ, ਗੁਰੂ ਤੁਹਾਨੂੰ ਹਾਈ ਕੋਰਟ ਦਾ ਜੱਜ ਬਣਾਵੇ। ਉਹ ਜੁੜੇ ਹੱਥਾਂ ਨਾਲ ਦੋਸ਼ੀ ਜੰਗਲੇ ਵਿੱਚ ਲੰਗ ਮਾਰਦਾ ਬਾਹਰ ਨਿਕਲ ਗਿਆ। ਜੱਜ ਨੇ ਰੀਡਰ ਵੱਲ ਮੂੰਹ ਘੁਮਾਇਆ। ਕਿਸ਼ਨ ਲਾਲ, ਤੂੰ ਸਾਰੀਆਂ ਫਾਈਲਾਂ ਅਹਿਮਦ ਨੂੰ ਸੰਭਾਲ ਕੇ ਜਾ ਸਕਦਾ ਏਂ। ਇਸ ਪੰਜਾਬੇ ਦੀ ਮਿਸਲ ਮੇਰੇ ਕੋਲ ਰਹਿਣ ਦੇ। ਬਹੁਤ ਅੱਛਾ ਜਨਾਬ। ਕਿਸੇ ਚੀਜ਼ ਦੀ ਚਾਹ ਵਗੈਰਾ ਦੀ ਲੋੜ ਹੋਵੇ ਤਾਂ ਘੱਲਵਾ ਦੇਵਾਂ? ਰੀਡਰ ਹੈਰਾਨੀ ਨਾਲ ਆਪਣੀ ਕਾਰਗੁਜ਼ਾਰੀ ਦਾ ਵਿਖਾਲਾ ਪਾ ਗਿਆ, ਪਰ ਮਨ ਵਿੱਚ ਕਹਿ ਗਿਆ, ਸਾਲਾ ਨਾ ਖਾਂਦਾ ਏ, ਨਾ ਭੂਰਾ ਖਾਣ ਦਿੰਦਾ ਏ। ਨਹੀਂ, ਕੁਝ ਨਹੀਂ ਚਾਹੀਦਾ। ਜੱਜ ਨੇ ਹੱਥ ਦਾ ਇਸ਼ਾਰਾ ਕਰਕੇ ਉਸ ਨੂੰ ਤੁਰਦਾ ਕਰ ਦਿੱਤਾ। ਜੱਜ ਗੁਰਪਾਲ ਸਿੰਘ ਗੰਭੀਰਤਾ ਦੀ ਅੰਦਰਲੀ ਤਹਿ ਤੱਕ ਡੁੱਬਾ ਹੋਇਆ ਸੀ। ਲੋਹੜਾ ਸਾਈਂ ਦਾ, ਕਿਹੋ ਜਿਹਾ ਜ਼ਮਾਨਾ ਆ ਗਿਆ। ਆਜ਼ਾਦੀ ਆ ਜਾਣ ਨਾਲ ਦੇਸ਼ ਖੁਸ਼ਹਾਲ ਹੋਣਾ ਚਾਹੀਦਾ ਸੀ। ਹਰ ਆਦਮੀ ਨੂੰ ਉਹਦੀ ਲਿਆਕਤ ਅਨੁਸਾਰ ਕੰਮ ਮਿਲਣਾ ਚਾਹੀਦਾ ਸੀ। ਜਿਸ ਸਮਾਜ ਨੇ ਮਾਨ-ਸਨਮਾਨ ਨਾਲ ਤੁੜਕਣਾ ਸੀ, ਉਹ ਅਸਲੋਂ ਨਿੱਘਰ ਤੁਰਿਆ। ਇੱਕ ਚਪੜਾਸੀ ਤੋਂ ਲੈ ਕੇ ਵਜ਼ੀਰ ਤੱਕ ਰਿਸ਼ਵਤ ਦੀ ਚੇਨ ਤੁਰੀ ਜਾ ਰਹੀ ਹੈ। ਪੁਲਿਸ ਦੀ ਮਿਲੀਭੁਗਤ ਨਾਲ ਨਸ਼ੀਲੇ ਪਦਾਰਥਾਂ ਪੰਜਾਬ ਦੀ ਜਵਾਨੀ ਤਬਾਹ ਕਰ ਮਾਰੀ।
ਬਾਕੀ ਬਚਦੇ 10-10, 15-15 ਲੱਖ ਟਰੈਵਲ ਏਜੰਟਾਂ ਨੂੰ ਚਾੜ੍ਹ-ਚਾੜ੍ਹ ਅਮੀਰ ਦੇਸ਼ਾਂ ਨੂੰ ਭੱਜ ਤੁਰੇ, ਜਿਨ੍ਹਾਂ ਵਿੱਚੋਂ ਅੱਧੇ ਰੋਮ ਸਾਗਰ ਤੇ ਇੰਗਲੈਂਡ ਦੀ ਖਾੜੀ ਵਿੱਚ ਡੁੱਬ ਰਹੇ ਆ। ਸਿਦਕ ਸਿਰੜ ਵਾਲਾ ਤਰੀਖੀ ਚੱਲਣ ਕਿੱਥੇ ਮਰ ਗਿਆ? ਇਮਾਨਦਾਰ ਕਾਮਾ ਚੋਰ, ਡਕੈਤ ਤੇ ਕਾਤਲ ਬਣਨ ਲਈ ਤਿਆਰ ਬੈਠਾ ਏ। ਕੱਲ੍ਹ ਨਹਿਰੂ ਭੁੱਖੇ ਹਿੰਦੁਸਤਾਨ ਲਈ ਖਾਲੀ ਬੋਰੀ ਚੁੱਕੀ ਆਸਟ੍ਰੇਲੀਆ, ਕੈਨੇਡਾ ਤੇ ਅਮਰੀਕਾ ਤੋਂ ਦਾਣੇ ਮੰਗਦਾ ਫਿਰਦਾ ਸੀ। ਜਦੋਂ ਪੰਜਾਬ ਦੇ ਕਿਸਾਨਾਂ ਨੇ ਅਥਾਹ ਕਣਕ ਪੈਦਾ ਕਰਕੇ ਗਦਾਮ ਧੂੜ ਦਿੱਤੇ, ਸਗੋਂ ਖੁੱਲ੍ਹੇ ਅਸਮਾਨ ਵਿੱਚ ਧਾਕਾਂ ਦੀਆਂ ਧਾਕਾਂ ਉਸਾਰ ਛੱਡੀਆਂ, ਸਾਡੀ ਸਰਕਾਰ ਉਹ ਅਨਾਜ ਭੁੱਖੇ ਦੇਸ਼ਾਂ ਨੂੰ ਸਪਲਾਈ ਵੀ ਨਹੀਂ ਕਰ ਸਕੀ। ਜੱਜ ਗੁਰਪਾਲ ਸਿੰਘ ਨੇ ਘੰਟੀ ਉੱਤੇ ਜ਼ੋਰ-ਜ਼ੋਰ ਨਾਲ ਕਈ ਵਾਰ ਹੱਥ ਮਾਰਿਆ। ਅਰਦਲੀ ਨੱਠ ਕੇ ਅੰਦਰ ਆ ਗਿਆ। "ਸਰਕਾਰ ਬਨਾਮ ਪੰਜਾਬੇ ਨੂੰ ਹਾਜ਼ਰ ਕਰੋ।" "ਜੀ ਜਨਾਬ।" ਸਿਰ ਝੁਕਾ ਕੇ ਅਰਦਲੀ ਨੇ ਬਾਹਰ ਜਾਂਦਿਆਂ ਹੀ ਹੋਕਰਾ ਲਾ ਦਿੱਤਾ। "ਮੈਂ ਹਾਜ਼ਰ ਆਂ ਸਰਕਾਰ ਜੀ।" ਉਹ ਲੰਗ ਮਾਰਦਾ ਦੋਸ਼ੀ ਜੰਗਲੇ ਵਿੱਚ ਆ ਖਲੋਤਾ। "ਪੰਜਾਬ ਸਿਆਂ!" ਜੱਜ ਗੁਰਲਾਲ ਸਿੰਘ ਨੇ ਪੂਰੇ ਜਰਬੇ ਨਾਲ ਪੁੱਛਿਆ, "ਹੁਣ ਫ਼ੈਸਲਾ ਮੈਂ ਨਹੀਂ, ਤੂੰ ਕਰਨਾ ਏ। ਜੇਲ੍ਹ ਜਾਣਾ ਏ ਕਿ ਘਰ ਨੂੰ?" "ਜੀ ਮਾਪਿਓ, ਜੇਲ੍ਹ ਜਾਣ ਨੂੰ ਕੀਹਦਾ ਜੀਅ ਕਰਦਾ ਏ? ਮਾਫ਼ੀ ਦੇ ਦਿਓ, ਤੁਹਾਨੂੰ ਗੁਰੂ ਮਹਾਰਾਜ ਜੀ ਹੋਰ ਵੱਡਾ ਬਣਾਵੇ।" ਉਹਦੇ ਹੱਥ ਜੋੜੇ ਸਨ। "ਮੇਰੇ ਰੁਤਬੇ ਦੀ ਗੱਲ ਛੱਡ, ਤੂੰ ਆਪਣੇ ਆਪ ਨੂੰ ਸੰਭਾਲ। ਤੇਰੇ ਖ਼ਿਲਾਫ਼ ਗਵਾਹ ਠੋਕ ਕੇ ਭੁਗਤੇ ਆ। ਡੇਢ ਬੋਤਲ ਦਾ ਤੂੰ ਆਪ ਇਕਬਾਲ ਕੀਤਾ ਏ।" "ਜੀ, ਮੈਂ ਗੁਰੂ ਮਹਾਰਾਜ ਦੀ ਸਹੁੰ ਖਾ ਕੇ ਝੂਠ ਨਹੀਂ ਬੋਲਿਆ।" ਉਹ ਹੱਦੋਂ ਵੱਧ ਮਸਕੀਨ ਬਣਿਆ ਹੋਇਆ ਸੀ। "ਦੱਸੋ ਮਹਾਰਾਜ, ਮੈਂ ਤੁਹਾਡੇ ਕੋਲੋਂ ਕਿਵੇਂ ਨਾਬਰ ਹੋ ਸਕਦਾਂ?" "ਤੈਨੂੰ ਇੱਕ ਸ਼ਰਤ 'ਤੇ ਵਾਰਨਿੰਗ ਦੇ ਕੇ ਬਰੀ ਕਰ ਸਕਦਾਂ।" ਜੱਜ ਕੋਈ ਦ੍ਰਿੜ ਸੰਕਲਪ ਲਈ ਬੈਠਾ ਸੀ। "ਦੱਸੋ ਮਹਾਰਾਜ, ਮੈਂ ਤੁਹਾਡੇ ਕੋਲੋਂ ਕਿਵੇਂ ਨਾਬਰ ਹੋ ਸਕਦਾ ਹਾਂ?" "ਤੈਨੂੰ ਮੇਰੀ ਸ਼ਰਤ ਪੂਰੀ ਕਰਨੀ ਪਵੇਗੀ।" "ਕਰਾਂਗਾ ਸਰਕਾਰ, ਹਰ ਹਾਲ।" ਉਹ ਥੋੜ੍ਹੀ ਪ੍ਰਸੰਨਤਾ ਵਿੱਚ ਸਿਰ ਹਿਲਾ ਗਿਆ। "ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਮੁੜ ਪ੍ਰਣ ਕਰ, ਮਾੜਾ ਕੰਮ ਨਹੀਂ ਕਰੇਂਗਾ।" ਜੱਜ ਖਲੋਤੀ ਉਂਗਲ ਨਾਲ ਤੰਬੀਹ ਕਰ ਰਿਹਾ ਸੀ। "ਨਹੀਂ ਕਰਾਂਗਾ ਮਹਾਰਾਜ, ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਸਹੁੰ ਖਾਂਦਾਂ, ਭਾਵੇਂ ਜਾਨ ਨਿਕਲ ਜਾਵੇ।" ਉਸ ਦੋਵੇਂ ਕੰਨ ਫੜ ਲਏ। "ਜਾ, ਤੈਨੂੰ ਬਰੀ ਕੀਤਾ। ਇਹ ਯਾਦ ਰੱਖੀਂ, ਤੂੰ ਮੇਰੇ ਅੱਗੇ ਨਹੀਂ, ਗੁਰੂ ਅੱਗੇ ਪ੍ਰਣ ਕੀਤਾ ਹੈ।" ਜੱਜ ਨੇ ਹਉਕਾ ਭਰਦਿਆਂ ਸੰਤੋਖ ਮਹਿਸੂਸ ਕੀਤਾ। "ਸਰਕਾਰ ਜੀ।" "ਗੁਰੂ ਮਹਾਰਾਜ ਤੁਹਾਨੂੰ ਬਾਹਲੀਆਂ ਬਾਹਲੀਆਂ ਬਰਕਤਾਂ ਦੇਵੇ, ਡਿਪਟੀ ਬਣਾਵੇ।" ਪੰਜਾਬਾ ਹੱਥ ਜੋੜਦਾ ਤੇ ਜੱਜ ਨੂੰ ਦੁਆਵਾਂ ਦਿੰਦਾ ਅਦਾਲਤ ਵਿੱਚੋਂ ਲੰਗ ਮਾਰਦਾ ਬਾਹਰ ਹੋ ਗਿਆ। ਅਗਲੇ ਦਿਨ ਸਾਰੀ ਕਚਹਿਰੀ ਵਿੱਚ ਰੌਲਾ ਪੈ ਰਿਹਾ ਸੀ, ਸਬ ਜੱਜ ਗੁਰਲਾਲ ਸਿੰਘ ਨੇ ਆਪਣੇ ਅਹੁਦੇ ਤੋਂ ਅਸਤੀਫ਼ਾ ਕਿਉਂ ਦਿੱਤਾ ਹੈ?